पेंड निजामपुर विखे तप अस्थान बाबा श्री चंद जी गुरद्वारा साहब विखे श्री गुरु रविदसारूर्णमाशी दिहाड़े धार्मिक समागम गुरदारन बेदी सोलह श्री गुरु नानक देव जी चोला साहिब डेरा बबा नानक वाले संचालक तप अस्थान बा श्री चंद जी निजामपुर की अगवाई हेठ करवाया गया इस मौके से श्री अखंड पाठ साहब के भोग पाए गए उपरंत धार्मिक दीवान सजाए गए जिन्हों भुपिंद जलंधर रागी जत्था ਕਵੀਸ਼ਰੀ ਜਥਾ ਪਾਈ ਰਾਮ ਸਿੰਘ ਕਥਾਵਾਚਕ ਪ੍ਰੇਮਜੀਤ ਸਿੰਘ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਈ ਗੁਰਪ੍ਰੀਤ ਸਿੰਘ ਹੈਡ ਗਰੰਤੀ ਕਥਾਵਾਚਕ ਆਦੇਵਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ ਇਸ ਮੌਕੇ ਤੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਬਾਬਾ ਮਨਜੀਤ ਸਿੰਘ ਬੇਦੀ ਨੇ ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਪਾਠ ਕਰਨ ਅਤੇ ਸ਼ਾਮ ਸਮੇਂ ਰਹਿਰਾਸ ਸਾਹਿਬ ਦਾ ਪਾਠ ਕਰਨ ਲਈ ਪ੍ਰੇਰਿਤ ਕੀਤਾ ਉਹਨਾਂ ਕਿਹਾ ਕਿ ਸੰਗਤਾਂ ਨੂੰ ਇਹ ਸਮਾਂ ਨਹੀਂ ਗਵਾਉਣਾ ਚਾਹੀਦਾ ਲਾਂਗਿਆ ਹੋਇਆ ਸਮਾਂ ਮੁੜ ਵਾਪਸ ਨਹੀਂ ਆਉਂਦਾ बाबा किरنجਜੀਤ ਸਿੰਘ 베ਦੀ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ શ્રી ਗੁਰੂ ਰਵਿਦਾਸ ਜੀ ਦੇ ਜੀਵਨ ਤੇ ਚਾਨਣਾ ਪਾਇਆ ਅਤੇ ਉਹਨਾਂ ਦੇ ਜੀਵਨ ਦੀਆਂ ਸਾਖੀਆਂ ਸੰਗਤਾਂ ਨੂੰ ਸੁਣਾਇਆ ਇਸ ਦੌਰਾਨ ਗੁਰੂ ਕਾਰ ਵਿਖੇ ਸੇਵਾ ਕਰਨ ਵਾਲੀਆਂ ਸੰਗਤਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਮੌਕੇ ਤੇ ਸੰਗਤਾਂ ਵਾਸਤੇ ਚਾਹ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਰਿਸ਼ਾਦ ਸੰਗਤ ਜੀਓ ਅੱਜ ਬੜਾ ਸੁਭਾਗ ਸਮਾ ਬੜਾ ਖੁਸ਼ੀਆਂ ਦਾ ਦਿਹਾੜਾ ਅੱਜ ਬਹੁਤ ਹੀ ਮਾਨ ਸਖਸ਼ੀਤ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦਾ ਅੱਜ ਪਵਿੱਤਰ 558ਾ ਪ੍ਰਕਾਸ਼ ਦਿਹਾੜਾ ਹੈ ਜਿਸ ਨਾਲ ਸਾਰੇ ਸੰਸਾਰ ਦੇ ਜੀ ਸਮੂਹ ਸੰਗਤਾਂ ਦੇਸ਼ਾਂ ਵਿਦੇਸ਼ਾਂ ਚ ਬੜੇ ਪਿਆਰ ਸਤਿਕਾਰ ਨਾਲ ਸ਼ਰਧਾ ਦੇ ਪਾਵਨ ਵਰ ਮਨਾ ਰਹੇ ਨੇ ਤੇ ਖੁਸ਼ੀਆਂ ਹਾਸਲ ਕਰ ਰਹੇ ਅੱਜ ਪਵਿੱਤਰਪੁਰ ਨਵਾਸੀ ਦਾ ਦਿਹਾੜਾ ਹੈ। ਔਰ ਅੱਜ ਹੀ ਬੜੀ ਕਿਰਪਾ ਹੋਈ। ਨਵਾਂ ਮਹੀਨਾ ਫਾਲਗੁਨ ਦੇਤ ਪਾਰਜਣਾ ਪਰਸੁਜਨ ਪ੍ਰਗਟਈ। ਪਗੰਡਾ ਮਹੀਨਾ ਉਹਦੇ ਹੋਇਆ। ਇਹ ਵੀ ਅਰਦਾਸ ਹੈ ਕਿ ਮਨਸਾਰ ਸਿਸ਼ਟੀ ਉੱਪਰ ਸਾਰਿਆਂ ਲੋਗਾਂ ਲਈ ਸੁੱਖਾਂ ਵਾਲਾ, ਖੁਸ਼ੀਆਂ ਵਾਲਾ, ਨਾਮ ਬਾਨੀ ਵਾਲਾ ਤੇ ਸੁਖ ਸ਼ਾਂਤੀ ਵਾਲਾ ਹੋਵੇ। ਸਤਿਗੁਰੂ ਰਵਿਦਾਸ ਜੀ ਦਾ ਜਿਨ੍ਹਾਂ ਨੇ ਇਸ ਸਮਾਜ ਵਿੱਚ ਬਹੁਤ ਹੀ ਵੱਡੇ ਕਾਰਨਾਮੇ ਕੀਤੇ ਉੱਚ-ਨੀਚ ਦਾ ਪੇਦ ਮਟਾਇਆ ਔਰ ਸਮਾਜ ਨੂੰ ਇਸ ਸੁਨੇਹਾ ਦਿੱਤਾ ਕਿ ਉਹ ਰੱਬ ਉਹ ਅਨੰਕਾਰ ਉਹ ਵਾਹਿਗੁਰੂ ਉਹ ਪੱਲਾ ਸਬਦ ਹੈ ਜਿਹੜਾ ਉਸ ਨੂੰ ਪਿਆਰ ਨਾਲ ਆਸਥਾ ਨਾਲ ਪਰਸਨਲ ਯਾਦ ਕਰਦਾ ਹੈ ਉਹਦੇ ਸਿੱਤ ਸਦਾ ਯੋਸਤਾਰਿਆਂ ਪਰਿਆਤ ਹੁੰਦਾ ਉਹਨਾਂ ਨੇ ਸਮਾਜ ਨੂੰ ਮਲਾਉਣ ਦਾ ਮਿਲਵਰਤਨ ਦਾ ਪਿਆਰ ਦਾ ਸੇਵਾ ਦਾ ਸਿਮਰਨ ਦਾ ਸੰਦੇਸ਼ ਦੇਸ਼ ਦਿੱਤਾ ਆਜ ਇਸੇ ਸੰਬੰਧ ਵਿੱਚ ਗੁਰਦੁਆਰਾ ਸਚਕੰਡ ਗੁਣਾਣਕ ਦਰਬਾਰ ਨੀਰ ਤਪਸਥਾਨ ਬਾਬਾ ਸਿਰਚੰਦ ਜੀ ਮਹਾਰਾਜ ਇਸ ਸਥਾਨ ਦੇ ਉੱਪਰ ਮਹਾਨ ਸਮਾਗਮ ਇਸ ਖੁਸ਼ੀ ਅੰਦਰ ਸ੍ਰੀ ਸੰਤਨ ਗੁਰਾਂ ਨਾਲ ਮਿਲ ਕੇ ਕੀਤਾ ਹੈ ਜਿਦੇ ਵਿੱਚ ਸਤਗੁਰਪ੍ਰਦਾਸ ਜੀ ਦੀਆਂ ਮਹਿਮਾ ਉਹਨਾਂ ਦੀਆਂ ਬੜਿਆਈਆਂ ਹੁਣ ਦਿਗੁਨਾਂ ਨੂੰ ਯਾਦ ਕਰਕੇ ਸ੍ਰੀ ਸੰਤਨ ਮस्तकੋ ਕਿਉਂ ਦੀ ਅਸੀਸਾਂ ਲਈਆਂ ਨੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਉਨ੍ਹਾਂ ਦੇ ਨਾਮ ਬਾਣੀ ਦਾ ਪੈਰਾ ਉਨ੍ਹਾਂ ਦਾ ਸੰਦੇਸ਼ ਤੇ ਉਪਦੇਸ਼ ਸਾਰੇ ਸੰਸਾਰ ਦੇ ਉੱਪਰ ਸਾਰੇ ਜੀਆਂ ਲਈ ਇੱਕ ਵਰਦਾਨ ਸਾਬਤ ਹੋਵੇ ਆਓ ਅਸੀਂ ਉਸ ਮਹਾਨ ਸਕਸ਼ੀਤ ਨੋ ਸਤਿਗੁਰਾਂ ਤੋਂ ਸਪਾਤ ਚਰਨ ਅਗਾਂ ਸਤਿਪਸਤਕ ਹੋ ਕੇ ਹੁਣ ਦੇ ਦਿੱਤੇ ਹੋਏ ਜੋ ਸਾਨੂੰ ਸੰਦੇਸ਼ ਉਪਦੇਸ਼ ਨੇ ਆਪਣੇ ਹਿਰਦੇ ਚ ਵਸਾ ਕੇ ਆਪਣੇ ਜੀਵਨ ਨੂੰ ਸਫਲ ਕਰੀਏ ਤਾਂ ਕਿ ਸਾਡਾ ਇੰਹਾਂ ਤੇ ਉਹਾਂ ਸੁਹੇਲਾ ਹੋ ਜਾਏ ਇਹ ਅਰਦਾਸ ਬੇਨਤੀ ਹੈ ਬਹੁਤ ਬਹੁਤ ਸੂਸੰਤਾ ਧੰਨਵਾਦ ਹੋਈਆ ਪੁੱਲਾਂ ਦੀ ਕਮਾ ਜੀ ਫਤੇ ਬੁਲਾਈਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ